BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। International Students ਦੀ ਘੱਟ ਗਿਣਤੀ ਕਾਰਨ Calgary ਦੇ Bow Valley College ਨੇ ਨੌਕਰੀ ਤੋਂ ਕੱਢੇ ਕਈ ਕਰਮਚਾਰੀ। ਗੜੇਮਾਰੀ ਤੋਂ ਬਾਅਦ Calgary ਦੇ ਲੋਕ ਇੰਸ਼ੋਰੈਂਸ ਕੰਪਨੀਆਂ ਤੋਂ ਹੋਏ ਨਾਰਾਜ਼। Ontario ਵਿੱਚ ਕਈ ਗਾਵਾਂ ਨੇ Highway ਤੇ ਮਚਾਈ ਹਲਚਲ। ਬੈਂਫ ਵਿੱਚ ਗਰਮੀ ਦੇ ਮੌਸਮ ਲਈ ਵਧੀ ਚਿੰਤਾ, ਜੈਸਪਰ ਦੀ ਭਿਆਨਕ ਅੱਗ ਤੋਂ ਬਾਅਦ ਤਿਆਰੀਆਂ ਤੇਜ਼। ਤੇ ਹੁਣ ਖਬਰਾਂ ਵਿਸਥਾਰ ਵਿੱਚ। Canada ਦੇ ਵਿੱਚ ਜਿੱਥੇ ਸਰਕਾਰ ਵੱਲੋਂ ਟੈਂਪਰੇਰੀ ਫੋਰਨ ਵਰਕਰਸ ਅਤੇ International Students ਦੀ ਗਿਣਤੀ ਤੇ ਇੱਕ ਕੈਪ ਲਗਾਇਆ ਗਿਆ, ਉੱਥੇ ਹੀ ਦੂਜੇ ਪਾਸੇ ਇਸ ਦੇ ਨਤੀਜੇ ਵਜੋਂ Canada ਦੇ ਕਈ ਕਾਲਜਸ ਨੂੰ ਨੁਕਸਾਨ ਵੀ ਝੱਲਣਾ ਪੈ ਰਿਹਾ ਹੈ। ਜਿੱਥੇ ਕਈ ਕਾਲਜ ਅਤੇ ਯੂਨੀਵਰਸਿਟੀਜ਼ ਪਹਿਲਾਂ ਹੀ International Students ਦੀ ਘੱਟ ਗਿਣਤੀ ਕਾਰਨ ਕਈ ਕੋਰਸਸ ਬੰਦ ਕਰ ਚੁੱਕੀਆਂ ਹਨ, ਹੁਣ Calgary ਦੇ ਵਿੱਚ Bow Valley College ਨੇ ਆਪਣੇ ਬਜਟ ਵਿੱਚ 15.6 ਮਿਲੀਅਨ ਡਾਲਰ ਦੇ ਘਾਟੇ ਕਾਰਨ 103 ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ। ਇਹ ਫੈਸਲਾ ਇੰਟਰਨੈਸ਼ਨਲ ਵਿਦਿਆਰਥੀਆਂ ਦੀ ਘੱਟ ਗਿਣਤੀ ਅਤੇ ਸਰਕਾਰੀ ਫੰਡਾਂ ਵਿੱਚ ਕਟੌਤੀ ਦੇ ਕਾਰਨ ਲਿਆ ਗਿਆ। ਕਾਲਜ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਸਥਿਤੀ ਨੂੰ ਦੇਖਦੇ ਹੋਏ ਕਾਲਜ ਨੂੰ ਕੁਝ ਔਖੇ ਪਰ ਲਾਜ਼ਮੀ ਫੈਸਲੇ ਲੈਣੇ ਪਏ। ਇੱਥੇ 97 ਆਕੂਪਾਈਡ ਅਤੇ 6 ਵੇਕੈਂਟ ਪੋਜੀਸ਼ਨਸ ਦੇ ਵਿੱਚ ਇਹ ਜੌਬ ਕੱਟ ਲਗਾਇਆ ਗਿਆ ਹੈ। ਫੈਡਰਲ ਸਰਕਾਰ ਵੱਲੋਂ Language Instruction for Newcomers to Canada ਅਤੇ ਫਾਊਂਡੇਸ਼ਨਲ ਲਰਨਿੰਗ ਅਸਿਸਟੈਂਸ ਪ੍ਰੋਗਰਾਮ ਵਰਗੇ ਪ੍ਰੋਗਰਾਮਸ ਦੀ ਫੰਡਿੰਗ ਵਿੱਚ ਕਟੌਤੀ ਕੀਤੀ ਗਈ ਹੈ। ਉੱਥੇ ਹੀ Canada ਵਿੱਚ ਇੰਟਰਨੈਸ਼ਨਲ ਵਿਦਿਆਰਥੀਆਂ ਦੀ ਸੰਖਿਆ ਵਿੱਚ ਕਮੀ ਆਉਣ ਕਰਕੇ ਕਈ ਹੋਰ ਪੋਸਟ ਸੈਕੰਡਰੀ ਸੰਸਥਾਵਾਂ ਨੂੰ ਵੀ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਵਿਦੇਸ਼ੀ ਵਿਦਿਆਰਥੀਆਂ ਤੋਂ ਮਿਲਣ ਵਾਲੀ ਫੀਸ ਘੱਟ ਹੋਣ ਨਾਲ ਕਾਲਜਾਂ ਦੀ ਆਮਦਨ ਵਿੱਚ ਕਮੀ ਆਈ ਹੈ। ਇਸ ਤੋਂ ਪਹਿਲਾਂ ਸਟੇਟ ਕਾਲਜ ਨੇ ਵੀ ਆਪਣਾ ਫੋਟੋ ਜਰਨਲਿਜ਼ਮ ਕੋਰਸ ਬੰਦ ਕਰਨ ਦਾ ਐਲਾਨ ਕੀਤਾ ਸੀ, ਜਦਕਿ ਓਲਡਸ ਕਾਲਜ ਨੇ ਵੀ ਬਜਟ ਵਿੱਚ ਘਾਟੇ ਕਾਰਨ ਕੁਝ ਕੋਰਸਸ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ। ਵਿਦੇਸ਼ ਮੰਤਰਾਲੇ ਦੇ ਅਨੁਸਾਰ 2024 ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਪਰਮਿਟਸ ਵਿੱਚ 35% ਤੱਕ ਦੀ ਗਿਰਾਵਟ ਦਰਜ ਕੀਤੀ ਗਈ ਹੈ। ਪਿਛਲੇ ਸਾਲ Calgary ਦੇ ਨਾਰਥ ਈਸਟ ਇਲਾਕੇ ਵਿੱਚ ਹੋਈ ਭਾਰੀ ਗੜੇਮਾਰੀ ਅਤੇ Hailstorm ਤੋਂ ਬਾਅਦ ਲੋਕ ਅਜੇ ਵੀ ਆਪਣੇ ਘਰਾਂ ਤੇ ਹੋਏ ਨੁਕਸਾਨ ਨੂੰ ਝੱਲ ਰਹੇ ਹਨ। ਬਹੁਤ ਸਾਰੇ ਘਰਾਂ ਦੇ ਮਾਲਕਾਂ ਨੂੰ ਹੁਣ ਇੰਸ਼ੋਰੈਂਸ ਕੰਪਨੀਆਂ ਵੱਲੋਂ ਕਵਰੇਜ ਦੇਣ ਤੋਂ ਵੀ ਇਨਕਾਰ ਕੀਤਾ ਜਾ ਰਿਹਾ ਹੈ। ਕੁਝ ਲੋਕਾਂ ਨੂੰ ਤਾਂ ਆਪਣੇ ਘਰਾਂ ਦੀ ਇੰਸ਼ੋਰੈਂਸ ਕਰਵਾਉਣ ਲਈ ਸਾਲਾਨਾ $21,000 ਤੱਕ ਦੀ ਫੀਸ ਦੱਸੀ ਗਈ, ਜਦੋਂ ਕਿ ਕੁਝ ਲੋਕਾਂ ਨੂੰ ਇਹ ਕਹਿ ਕੇ ਮਨਾ ਕਰ ਦਿੱਤਾ ਗਿਆ ਕਿ ਉਹਨਾਂ ਦੇ ਪੋਸਟਲ ਕੋਡ ਵਾਲੇ ਖੇਤਰਾਂ ਨੂੰ ਹੁਣ ਕਵਰ ਨਹੀਂ ਕੀਤਾ ਜਾਵੇਗਾ।
ਪ੍ਰਭਾਵਿਤ ਲੋਕ ਹੁਣ ਸਰਕਾਰ ਤੋਂ ਇੰਸ਼ੋਰੈਂਸ ਪਾਲਿਸੀਜ਼ ਦੇ ਵਿੱਚ ਸੁਧਾਰ ਅਤੇ ਇਮਾਰਤਾਂ ਲਈ ਮਜ਼ਬੂਤ ਕੰਸਟਰਕਸ਼ਨ ਦੀ ਸਮੱਗਰੀ ਵਰਤਣ ਲਈ ਨਿਯਮ ਬਣਾਉਣ ਦੀ ਮੰਗ ਕਰ ਰਹੇ ਹਨ, ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਪ੍ਰੀਮੀਅਰ ਡੈਨੀਅਲ ਸਮਿਥ ਨੇ ਵੀ ਇਸ ਮਸਲੇ ਤੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਉਹ ਜਲਦੀ ਹੀ ਪ੍ਰਾਪਰਟੀ ਇੰਸ਼ੋਰੈਂਸ ਨੂੰ ਲੈ ਕੇ ਇੱਕ ਵਿਸ਼ੇਸ਼ ਸਮੀਖਿਆ ਕਰਵਾਉਣਗੇ, ਜਿਵੇਂ ਕਿ ਆਟੋ ਇੰਸ਼ੋਰੈਂਸ ਲਈ ਕੀਤੀ ਗਈ ਸੀ। ਦੂਜੇ ਪਾਸੇ ਇੰਸ਼ੋਰੈਂਸ ਬਿਊਰੋ ਆਫ Canada ਦੇ ਸਪੋਕਸਪਰਸਨ ਐਰਨ ਸਦਰਲੈਂਡ ਨੇ ਦੱਸਿਆ ਕਿ ਸਰਕਾਰ ਨੂੰ ਇਮਾਰਤਾਂ ਵਿੱਚ ਟਿਕਾਊ ਸਮੱਗਰੀ ਦੀ ਵਰਤੋਂ ਨੂੰ ਲਾਜ਼ਮੀ ਬਣਾਉਣਾ ਚਾਹੀਦਾ ਹੈ, ਕਿਉਂਕਿ ਮੁਰੰਮਤ ਦਾ ਖਰਚਾ ਕਾਫੀ ਵੱਧ ਆਉਂਦਾ ਹੈ। ਵਾਰਡ 5 ਦੇ ਕੌਂਸਲਰ ਰਾਜ ਧਾਲੀਵਾਲ ਨੇ ਵੀ ਸਿਟੀ ਹਾਲ ਨੂੰ ਹੇਲਸਟੋਰਮ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਕਰਨ ਦੀ ਗੱਲ ਕਹੀ ਹੈ। ਪਿਛਲੇ ਸਾਲ ਅਗਸਤ ਵਿੱਚ ਆਏ ਹੇਲਸਟੋਰਮ ਨੂੰ Canada ਦਾ ਦੂਜਾ ਸਭ ਤੋਂ ਮਹਿੰਗਾ ਕੁਦਰਤੀ ਹਾਦਸਾ ਮੰਨਿਆ ਗਿਆ ਹੈ। ਇਸ ਤੋਂ ਇਲਾਵਾ 2020 ਅਤੇ 2021 ਵਿੱਚ Calgary ਵਿੱਚ ਆਏ ਹੇਲਸਟੋਰਮਸ ਨੇ 1.2 ਬਿਲੀਅਨ ਤੋਂ ਵੱਧ ਅਤੇ 700 ਮਿਲੀਅਨ ਡਾਲਰ ਦਾ ਨੁਕਸਾਨ ਕੀਤਾ ਸੀ। Ontario ਦੇ ਕਿੰਗ ਟਾਊਨਸ਼ਿਪ ਵਿੱਚ Highway 400 ਤੇ ਸ਼ੁੱਕਰਵਾਰ ਨੂੰ 7 ਗਾਵਾਂ ਨੇ ਟ੍ਰੈਫਿਕ ਵਿੱਚ ਵੱਡੀ ਰੁਕਾਵਟ ਪੈਦਾ ਕਰ ਦਿੱਤੀ। Ontario ਪ੍ਰੋਵਿੰਸ਼ੀਅਲ ਪੁਲਿਸ OPP ਅਨੁਸਾਰ ਇਹ ਗਾਵਾਂ ਔਰੋਰਾ ਦੇ ਇੱਕ ਫਾਰਮ ਤੋਂ ਤੂਫਾਨ ਦੇ ਡਰ ਕਾਰਨ ਭੱਜ ਗਈਆਂ ਸਨ। ਪੁਲਿਸ ਦੀ ਮਦਦ ਨਾਲ ਇਹਨਾਂ ਗਾਵਾਂ ਨੂੰ ਸੁਰੱਖਿਅਤ ਢੰਗ ਨਾਲ ਵਾਪਸ ਟ੍ਰੇਲਰਸ ਵਿੱਚ ਲਿਜਾਇਆ ਗਿਆ। Ontario ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਗਾਵਾਂ Highway 400 ਤੇ ਔਰੋਰਾ ਰੋਡ ਅਤੇ Highway 9 ਦੇ ਵਿਚਕਾਰ ਦੌੜਦੀਆਂ ਰਹੀਆਂ। ਪਹਿਲਾਂ ਦੋ ਗਾਵਾਂ ਨੂੰ ਫੜ ਲਿਆ ਗਿਆ, ਜਦਕਿ ਪੰਜ ਹੋਰ ਹਾਈਵੇ ਕੋਲ ਖੇਤਾਂ ਵਿੱਚ ਦੌੜ ਰਹੀਆਂ ਸਨ। ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਖੇਤਾਂ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਐਨੀਮਲ ਵੈਲਫੇਅਰ ਟੀਮਸ ਵੀ ਮੌਕੇ ਤੇ ਪਹੁੰਚ ਗਈਆਂ ਸਨ। ਇਹ ਹਾਈਵੇ ਦੋਨਾਂ ਪਾਸਿਆਂ ਤੋਂ ਖੁੱਲ੍ਹਿਆ ਹੋਇਆ ਸੀ, ਪਰ ਜਦ ਗਾਵਾਂ ਦੌੜ ਰਹੀਆਂ ਸਨ ਤਾਂ ਇਲਾਕੇ ਵਿੱਚ ਟ੍ਰੈਫਿਕ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਅਮਰੀਕਾ ਵਿੱਚ ਰਹਿਣ ਵਾਲੇ ਕੁਝ ਲੋਕਾਂ ਲਈ ਇੱਕ ਬੁਰੀ ਖਬਰ ਹੈ। ਟਰੰਪ ਪ੍ਰਸ਼ਾਸਨ ਪੈਸੇ ਭੇਜਣ ਤੇ 5% ਟੈਕਸ ਲਗਾਉਣ ਦੀ ਯੋਜਨਾ ਬਣਾ ਰਿਹਾ ਹੈ। ਜੇਕਰ ਇਹ ਟੈਕਸ ਲਾਗੂ ਹੋ ਜਾਂਦਾ ਹੈ ਤਾਂ ਇਸ ਨਾਲ ਆਪਣੇ ਦੇਸ਼ ਪੈਸੇ ਭੇਜਣੇ ਮਹਿੰਗੇ ਹੋ ਜਾਣਗੇ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਟੈਕਸ ਨਾਲ ਅਮਰੀਕਾ ਵਿੱਚ ਰਹਿਣ ਵਾਲੇ ਭਾਰਤੀਆਂ ਤੇ ਹਰ ਸਾਲ 1.6 ਬਿਲੀਅਨ ਅਮਰੀਕਨ ਡਾਲਰ ਤੋਂ ਵੱਧ ਦਾ ਬੋਝ ਪਵੇਗਾ। 2020 ਤੋਂ 2021 ਵਿੱਚ ਭਾਰਤ ਨੂੰ ਪ੍ਰਾਪਤ ਹੋਏ ਕੁੱਲ ਪੈਸੇ ਵਿੱਚ ਅਮਰੀਕਾ ਦਾ ਹਿੱਸਾ 23.4% ਸੀ, ਜੋ ਕਿ 2023 ਤੋਂ 24 ਵਿੱਚ ਵੱਧ ਕੇ 27.7% ਹੋ ਗਿਆ। ਵਿਦੇਸ਼ੀ ਪੈਸੇ ਨੂੰ ਭਾਰਤ ਦੀ ਤਾਕਤ ਵੀ ਮੰਨਿਆ ਜਾਂਦਾ ਹੈ। ਡੋਨਲਡ ਟਰੰਪ ਪ੍ਰਸ਼ਾਸਨ ਪੈਸੇ ਭੇਜਣ ਤੇ ਇੱਕ ਨਵਾਂ ਬਿੱਲ ਲਿਆ ਰਿਹਾ ਹੈ। ਇਸ ਬਿੱਲ ਦਾ ਨਾਮ The One Big Beautiful Bill ਹੈ। ਬਿੱਲ ਵਿੱਚ ਕਿਹਾ ਗਿਆ ਹੈ ਕਿ ਇਸ ਨਿਯਮ ਅਨੁਸਾਰ ਪੈਸੇ ਭੇਜਣ ਤੇ 5% ਟੈਕਸ ਲਗਾਇਆ ਜਾਵੇਗਾ। ਇਹ ਟੈਕਸ ਪੈਸੇ ਭੇਜਣ ਵਾਲੇ ਵਿਅਕਤੀ ਨੂੰ ਦੇਣਾ ਪਵੇਗਾ। ਇਸ ਦਾ ਮਤਲਬ ਹੈ ਕਿ ਵਿਦੇਸ਼ਾਂ ਵਿੱਚ ਪੈਸੇ ਭੇਜਣ ਵਾਲੇ ਉਹ ਲੋਕ ਜੋ ਅਮਰੀਕਾ ਦੇ ਨਾਗਰਿਕ ਨਹੀਂ ਹਨ, ਜਿਸ ਦੇ ਵਿੱਚ ਜਿਨ੍ਹਾਂ ਕੋਲ H1B visa ਜਾਂ ਫਿਰ ਗ੍ਰੀਨ ਕਾਰਡ ਹੋਲਡਰਸ ਨੂੰ ਵੀ 5% ਟੈਕਸ ਦੇਣਾ ਪਵੇਗਾ।
ਇਹ ਟੈਕਸ ਹਰ ਤਰ੍ਹਾਂ ਦੇ ਅੰਤਰਰਾਸ਼ਟਰੀ ਰੈਮਿਟੈਂਸ ਤੇ ਲਗਾਇਆ ਜਾਵੇਗਾ। ਹਾਲਾਂਕਿ ਇਹ ਟੈਕਸ ਉਹਨਾਂ ਲੋਕਾਂ ਤੇ ਨਹੀਂ ਲਗਾਇਆ ਜਾਵੇਗਾ ਜੋ ਵੈਰੀਫਾਈਡ ਯੂਐਸ ਸੈਂਡਰ ਹਨ। ਬਿੱਲ ਵਿੱਚ ਕਿਹਾ ਗਿਆ ਹੈ ਕਿ ਇਹ ਟੈਕਸ ਰੈਮਿਟੈਂਸ ਸੇਵਾਵਾਂ ਪ੍ਰਦਾਨ ਕਰਨ ਵਾਲੀਆਂ ਕੰਪਨੀਆਂ ਨੂੰ ਲਗਾਉਣਾ ਪਵੇਗਾ। ਫਿਰ ਇਹਨਾਂ ਕੰਪਨੀਆਂ ਨੂੰ ਹਰ 3 ਮਹੀਨਿਆਂ ਬਾਅਦ ਇਹ ਟੈਕਸ ਖਜ਼ਾਨਾ ਸਕੱਤਰ ਨੂੰ ਜਮ੍ਹਾਂ ਕਰਵਾਉਣਾ ਹੋਵੇਗਾ। ਇਸ ਦਾ ਮਤਲਬ ਹੈ ਕਿ ਵਿਦੇਸ਼ਾਂ ਵਿੱਚ ਪੈਸੇ ਭੇਜਣ ਦੀ ਸਹੂਲਤ ਪ੍ਰਦਾਨ ਕਰਨ ਵਾਲੀਆਂ ਕੰਪਨੀਆਂ ਨੂੰ ਇਹ ਟੈਕਸ ਇਕੱਠਾ ਕਰਨਾ ਪਵੇਗਾ ਅਤੇ ਸਰਕਾਰ ਨੂੰ ਅਦਾ ਕਰਨਾ ਹੋਵੇਗਾ। ਇਸ ਬਿੱਲ ਵਿੱਚ ਕੋਈ ਘੱਟੋ-ਘੱਟ ਸੀਮਾ ਨਿਰਧਾਰਿਤ ਨਹੀਂ ਕੀਤੀ ਗਈ, ਜਿਸ ਦਾ ਮਤਲਬ ਹੈ ਕਿ ਛੋਟੇ ਤੋਂ ਛੋਟੇ ਲੈਣ-ਦੇਣ ਤੇ ਵੀ ਟੈਕਸ ਲਗਾਇਆ ਜਾਵੇਗਾ। ਜੇਕਰ ਭੇਜਣ ਵਾਲਾ ਪ੍ਰਮਾਣਿਤ ਅਮਰੀਕੀ ਭੇਜਣ ਵਾਲਾ ਨਹੀਂ ਹੈ, ਤਾਂ ਉਸ ਨੂੰ ਟੈਕਸ ਦੇਣਾ ਪਵੇਗਾ, ਜਿਸ ਦਾ ਅਰਥ ਹੈ ਕਿ ਸੰਯੁਕਤ ਰਾਜ ਅਮਰੀਕਾ ਦਾ ਨਾਗਰਿਕ। ਇਹ ਟੈਕਸ ਪੈਸੇ ਭੇਜਣ ਵੇਲੇ ਕੱਟਿਆ ਜਾਵੇਗਾ। ਇਹ ਬੈਂਕ ਟ੍ਰਾਂਸਫਰ ਅਤੇ NRE NRO ਖਾਤਿਆਂ ਨੂੰ ਵੀ ਪ੍ਰਭਾਵਿਤ ਕਰੇਗਾ। ਬਿੱਲ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਿਨ੍ਹਾਂ ਦੇ ਕੋਲ ਸੋਸ਼ਲ ਸਿਕਿਉਰਿਟੀ ਨੰਬਰ ਹਨ, ਉਹਨਾਂ ਨੂੰ ਟੈਕਸ ਵਿੱਚ ਛੋਟ ਮਿਲੇਗੀ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਗਲਤੀ ਨਾਲ ਟੈਕਸ ਅਦਾ ਕਰ ਦਿੱਤਾ ਹੈ, ਤਾਂ ਤੁਹਾਨੂੰ ਉਹ ਪੈਸੇ ਵਾਪਸ ਮਿਲ ਜਾਣਗੇ। Canada Post ਨੇ ਪੁਸ਼ਟੀ ਕੀਤੀ ਹੈ ਕਿ ਕਰੀਬ 55,000 ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੇ ਯੂਨੀਅਨ ਵੱਲੋਂ ਹੜਤਾਲ ਦਾ ਨੋਟਿਸ ਦਿੱਤਾ ਗਿਆ ਹੈ, ਜਿਸ ਵਿੱਚ ਇਸ ਹਫ਼ਤੇ ਦੇ ਅੰਤ ਤੇ ਡਾਕ ਸੇਵਾਵਾਂ ਠੱਪ ਹੋ ਸਕਦੀਆਂ ਹਨ। ਕਰਾਊਨ ਕਾਰਪੋਰੇਸ਼ਨ ਨੇ ਦੱਸਿਆ ਕਿ ਯੂਨੀਅਨ ਨੇ ਜਾਣਕਾਰੀ ਦਿੱਤੀ ਹੈ ਕਿ ਕਰਮਚਾਰੀ ਸ਼ੁੱਕਰਵਾਰ ਅੱਧੀ ਰਾਤ ਤੋਂ ਹੜਤਾਲ ਤੇ ਜਾਣਗੇ। ਇਹ ਕੰਮਾਂ ਵਿੱਚ ਰੁਕਾਵਟ ਲੱਖਾਂ ਲੋਕਾਂ ਅਤੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ, ਜੋ ਕਿ ਸਾਲਾਨਾ 2 ਬਿਲੀਅਨ ਲੈਟਰਜ਼ ਅਤੇ ਲਗਭਗ 30 ਕਰੋੜ ਪਾਰਸਲਸ ਲਈ Canada Post ਤੇ ਨਿਰਭਰ ਕਰਦੇ ਹਨ। Canada Post ਨੇ ਚੇਤਾਵਨੀ ਦਿੱਤੀ ਹੈ ਕਿ ਇਹ ਰੁਕਾਵਟ ਕੰਪਨੀ ਦੀ ਪਹਿਲਾਂ ਹੀ ਖਰਾਬ ਹੋਈ ਆਰਥਿਕ ਸਥਿਤੀ ਨੂੰ ਹੋਰ ਵੀ ਗੰਭੀਰ ਕਰ ਸਕਦੀ ਹੈ ਅਤੇ ਦੋਹਾਂ ਧਿਰਾਂ ਨੂੰ ਇੱਕ ਸਮਝੌਤਾ ਕਰਨ ਉੱਤੇ ਧਿਆਨ ਦੇਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਸੋਮਵਾਰ ਨੂੰ Canadian Union of Postal Workers ਨੇ ਕਿਹਾ ਕਿ ਉਹ 23,000 ਮੇਲ ਕੈਰੀਅਰਸ ਸਮੇਤ ਆਪਣੇ ਮੈਂਬਰਸ ਲਈ ਸਮੂਹਿਕ ਸਮਝੌਤੇ ਲਈ ਗੱਲਬਾਤ ਜਾਰੀ ਰੱਖ ਰਹੇ ਹਨ। ਹੜਤਾਲ ਸ਼ੁਰੂ ਹੋਣ ਤੇ ਨਾ ਤਾਂ ਸਿਰਫ ਪਰਸਨਲ ਚਿੱਠੀਆਂ ਅਤੇ ਪਾਰਸਲਸ ਰੁਕਣਗੇ, ਸਗੋਂ ਛੋਟੇ ਅਤੇ ਵੱਡੇ ਕਾਰੋਬਾਰਾਂ ਨੂੰ ਵੀ ਸਪਲਾਈ ਚੇਨ ਅਤੇ ਗਾਹਕਾਂ ਨਾਲ ਜੁੜੀਆਂ ਸੇਵਾਵਾਂ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। Canada Post ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਜ਼ਰੂਰੀ ਡਾਕ ਲਈ ਡਿਜੀਟਲ ਆਪਸ਼ਨਸ ਦੀ ਵਰਤੋਂ ਕਰਨ। ਜੈਸਪਰ ਵਿੱਚ ਪਿਛਲੀਆਂ ਗਰਮੀਆਂ ਦੇ ਮੌਸਮ ਦੌਰਾਨ ਲੱਗੀ ਭਿਆਨਕ ਜੰਗਲੀ ਅੱਗ ਤੋਂ ਬਾਅਦ ਹੁਣ ਬੈਂਫ ਨੈਸ਼ਨਲ ਪਾਰਕ ਅਤੇ ਕੈਨਮੋਰ ਵਿੱਚ ਵੱਡੇ ਪੈਮਾਨੇ ਤੇ ਸਾਵਧਾਨੀ ਅਤੇ ਤਿਆਰੀਆਂ ਚੱਲ ਰਹੀਆਂ ਹਨ। ਸੁੱਕੇ ਮੌਸਮ ਅਤੇ ਘੱਟ ਬਰਫ਼ਬਾਰੀ ਕਾਰਨ ਅਲਬਰਟਾ ਦੇ ਰੌਕੀ ਮਾਊਂਟੇਨਸ ਵਿੱਚ ਇਸ ਵਾਰ ਵੀ ਗੰਭੀਰ ਅੱਗ ਲੱਗਣ ਦੇ ਖਤਰੇ ਹਨ। ਕਲੀਫ ਵਾਈਟ, ਜੋ ਕਿ ਪਾਰਕਸ Canada ਵਿੱਚ ਲੰਬੇ ਸਮੇਂ ਤੱਕ ਫਾਇਰ ਮੈਨੇਜਮੈਂਟ ਕੋਆਰਡੀਨੇਟਰ ਰਹੇ ਹਨ, ਉਹਨਾਂ ਦਾ ਕਹਿਣਾ ਹੈ ਕਿ ਜੇ ਅੱਗ ਲੱਗਦੀ ਹੈ ਤਾਂ ਇਸ ਵਾਰ ਅਸਰ ਬਹੁਤ ਵੱਡਾ ਹੋ ਸਕਦਾ ਹੈ।
ਇਸ ਸਾਲ ਪਾਰਕਸ Canada ਵੱਲੋਂ ਇੱਕ ਇੰਡੀਜੀਨੀਅਸ ਲੌਗਿੰਗ ਕੰਪਨੀ ਨੂੰ ਕਈ ਹੈਕਟਰ ਜ਼ਮੀਨ ਤੇ ਦਰਖਤ ਕੱਟਣ ਲਈ ਰੁਜ਼ਗਾਰ ਦਿੱਤਾ ਗਿਆ। ਉਸ ਲੱਕੜ ਦੀ ਵਿਕਰੀ ਤੋਂ ਮਿਲੀ ਰਕਮ ਨਾਲ ਇਲਾਕਾ ਸੰਭਾਲਿਆ ਜਾਵੇਗਾ। ਬੈਂਫ ਦੀ ਫਾਇਰ ਚੀਫ ਨੇ ਦੱਸਿਆ ਕਿ ਮਈ ਦੀ ਗਰਮੀ ਨੇ ਚਿੰਤਾ ਹੋਰ ਵਧਾ ਦਿੱਤੀ ਸੀ, ਪਰ ਹਾਲ ਹੀ ਦੀ ਬਾਰਿਸ਼ ਨੇ ਰਾਹਤ ਦਿੱਤੀ ਹੈ। ਉਹਨਾਂ ਦੇ ਦਫ਼ਤਰ ਵਿੱਚ ਖਤਰਨਾਕ ਇਲਾਕਿਆਂ ਦੇ ਨਕਸ਼ੇ ਵੀ ਲੱਗੇ ਹਨ, ਜਿੱਥੇ 300 ਤੋਂ ਵੱਧ ਘਰਾਂ ਦੀਆਂ ਛੱਤਾਂ ਲੱਕੜ ਦੀਆਂ ਬਣੀਆਂ ਹਨ ਤੇ ਜੇਕਰ ਅੱਗ ਫੈਲਦੀ ਹੈ ਤਾਂ 9000 ਵਸਨੀਕਾਂ ਅਤੇ 20,000 ਸੈਲਾਨੀਆਂ ਨੂੰ ਸੁਰੱਖਿਅਤ ਢੰਗ ਨਾਲ ਕੱਢਣ ਦੀ ਯੋਜਨਾ ਬਣਾਈ ਗਈ ਹੈ। ਕੈਨਮੋਰ ਦੇ ਇੱਕ ਵਸਨੀਕ ਨੇ ਆਪਣੇ ਘਰਾਂ ਦੀ ਸੁਰੱਖਿਆ ਲਈ ਮੁਹਿੰਮ ਚਲਾਈ ਹੈ। ਉਹਨਾਂ ਨੇ ਲੋਕਾਂ ਨੂੰ ਘਰਾਂ ਦੇ ਨੇੜੇ ਲੱਕੜ ਦੇ ਢੇਰ ਹਟਾਉਣ ਅਤੇ ਗਟਰਾਂ ਨੂੰ ਸਾਫ਼ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ BTV Broadcasting. Always be positive, be yourself.